ਕਾਲੀ ਥਾਰ ਵਾਲੀ ਲੇਡੀ ਦਾ ਨਵਾਂ ਕਾਂਡਦੇਖ ਕੇ ਤੁਸੀਂ ਵੀ ਹੋ ਜਾਵੋਗੇ ਹੈਰਾਨ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਕਹਿੰਦੇ ਮੂਸਾ ਭੱਜਾ ਮੌਤ ਤੋਂ ਤੇ ਅੱਗੇ ਮੌਤ ਖਲੀ। ਲਓ ਜੀ, ਹੁਣ ਕਾਲੀ ਥਾਰ ਵਾਲੀ ਐਕਸ ਮਹਿਲਾ ਕਾਂਸਟੇਬਲ ਦੇ ਨਵੇਂ ਕਾਂਡ ਦਾ ਵੱਡਾ ਰੌਲਾ ਪੈ ਗਿਆ। ਅਜੇ ਕੁਝ ਦਿਨ ਪਹਿਲਾਂ ਹੀ ਬਠਿੰਡੇ ਵਾਲੀ ਕਾਲੀ ਥਾਰ ਵਾਲੀ ਉਹ ਮਹਿਲਾ ਪੁਲਿਸ ਵਾਲੀ ਜੇਲ੍ਹ ਚੋਂ ਬਾਹਰ ਆਈ ਹੈ ਤੇ ਹੁਣ ਦੁਬਾਰਾ ਫੇਰ ਜੇਲ੍ਹ ਜਾਣ ਵਾਲਾ ਮਾਹੌਲ ਬਣ ਗਿਆ, ਕਿਉਂਕਿ ਹੁਣ ਨਵਾਂ ਰੌਲਾ ਨਵੇਂ ਕਾਂਡ ਦਾ ਪੈ ਗਿਆ। ਹੁਣ ਪੂਰੀ ਗੱਲ ਮੈਂ ਤੁਹਾਨੂੰ ਦੱਸਦਾ। ਹੁਣ ਇਹ ਖਬਰ ਕੋਈ ਬਹੁਤੀ ਇੰਪੋਰਟੈਂਟ ਨਹੀਂ ਰਾਜਨੀਤਿਕ ਲੋਕਾਂ ਦੇ ਲਈ, ਸਿਆਸੀ ਸੁਚੇਤ ਚੇਤਨ ਲੋਕਾਂ ਲਈ, ਪਰ ਅੱਜ ਇਹ ਤਾਜ਼ੀ ਖਬਰ ਹੈ ਕਿ ਜਦੋਂ ਹੁਣ ਮਹਿਲਾ ਕਾਂਸਟੇਬਲ ਜੇਲ੍ਹੋਂ ਬਾਹਰ ਆਈ ਹੈ ਤਾਂ ਇੱਕ ਔਰਤ ਨੇ ਬਹੁਤ ਵੱਡੇ ਦੋਸ਼ ਲਾ ਕੇ ਵੱਡਾ ਰੌਲਾ ਪਾ ਲਿਆ। ਉਹਨੇ ਕਿਹਾ ਵੀ ਦੇਖੋ, ਇਹਨੇ ਮੇਰੇ ਪਤੀ ਦੇ ਨਾਲ ਵਿਆਹ ਕਰਾ ਲਿਆ। ਉਹ ਕਹਿੰਦੀ ਮੇਰੇ ਪਤੀ ਨਾਲ ਮੇਰਾ ਤਲਾਕ ਨਹੀਂ ਹੋਇਆ। ਉਹ ਔਰਤ ਕਹਿ ਰਹੀ ਹੈ ਜਿਹੜੀ ਆਪਦਾ ਨਾਮ ਮਨਜੀਤ ਕੌਰ ਦੱਸ ਰਹੀ ਹੈ, ਉਹ ਕਹਿੰਦੀ ਕਿ ਮੇਰੇ ਘਰ ਵਾਲੇ ਬਲਵਿੰਦਰ ਦੇ ਨਾਲ ਇਹ ਜਿਹੜੀ ਜੇਲ੍ਹ ਚੋਂ ਆਈ ਮਹਿਲਾ ਕਾਂਸਟੇਬਲ ਹੈ, ਇਹਨੇ ਵਿਆਹ ਕਰਾ ਲਿਆ। ਉਹ ਕਹਿੰਦੀ ਪਹਿਲਾਂ ਇਹ ਲਿਵਿੰਗ ਰਿਲੇਸ਼ਨਸ਼ਿਪ 'ਚ ਰਹਿੰਦੇ ਰਹੇ ਨੇ, ਉਦੋਂ ਤੱਕ ਤਾਂ ਕਹਿੰਦੀ ਚਲੋ ਮੈਂ ਕਾਨੂੰਨੀ ਤੌਰ ਤੇ ਕੁਝ ਕਰ ਨਹੀਂ ਸਕਦੀ ਸੀ, ਪਰ ਹੁਣ ਕਹਿੰਦੀ ਇਹ ਬਕਾਇਦਾ ਗੁਰਦੁਆਰੇ ਗਏ, ਉੱਥੇ ਜਾ ਕੇ ਇਹਨਾਂ ਨੇ ਲਾਵਾਂ ਲਈਆਂ ਔਰ ਉੱਥੇ ਜਾ ਕੇ ਸਾਰਾ ਕੁਝ ਦਰਜ ਕਰਾਇਆ। ਕਹਿੰਦੀ ਇਹਨੇ ਵੀ ਤੇ ਮੇਰੇ ਘਰ ਵਾਲੇ ਨੇ ਵੀ ਇਹ ਦੱਸਿਆ ਹੀ ਨਹੀਂ ਵੀ ਉਹ ਵਿਆਹਿਆ ਹੋਇਆ ਤੇ ਉਹਦਾ ਅਜੇ ਤਲਾਕ ਨਹੀਂ ਹੋਇਆ। ਹੁਣ ਇਸ ਮਾਮਲੇ ਦਾ ਰੌਲਾ ਵੱਡਾ ਪੈ ਗਿਆ। ਹੁਣ ਇਹਦੇ ਵਿਚਾਰੀ ਨਾਲ ਤਾਂ ਉਹ ਗੱਲ ਹੁੰਦੀ ਹੈ, ਆਖੇ ਉਕਣੀ ਮੁਕਣੀ ਕਿੰਨਾ ਕੁ ਭਾਰ, ਇੱਕ ਮੁੱਠ ਚੁੱਕ ਲੈ ਤੇ ਦੂਜੀ ਤਿਆਰ। ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਠਿੰਡੇ ਦੇ ਵਿੱਚ ਇਹ ਮਹਿਲਾ ਕਾਂਸਟੇਬਲ ਅਮਨਦੀਪ ਕੌਰ, ਇਹ ਪੁਲਿਸ ਨੇ ਫੜੀ ਸੀ, ਨਾਕਾ ਲਾ ਕੇ ਦੋਸ਼ ਲਾਏ ਸੀ ਵੀ ਇਹਦੇ ਕੋਲੋਂ ਚਿੱਟਾ ਬਰਾਮਦ ਹੋਇਆ। ਦੋਸ਼ ਲੱਗੇ ਸੀ ਇਹ ਚਿੱਟਾ ਵੇਚਦੀ ਹੈ। ਫੜੀ ਗਈ, ਜੇਲ੍ਹ 'ਚ ਗਈ। ਉਦੋਂ ਚਰਚਾ 'ਚ ਆਇਆ ਸੀ ਵੀ ਇਹ ਮਹਿਲਾ ਕਾਂਸਟੇਬਲ ਕਹਿੰਦੀ ਹੈ ਵੀ ਮੈਂ ਉੱਪਰ ਸਰ ਨਾਲ, ਸਾਹਿਬ ਨਾਲ ਗੱਲ ਕਰਾਉਣੀ ਆ, ਪਰ ਕਹਿੰਦੇ ਉਦੋਂ ਗੱਲ ਹੋਈ ਨਹੀਂ। ਹੁਣ ਉਹ ਵੀ ਗੱਲ ਅੱਜ ਤੱਕ ਵਿੱਚੇ ਹੀ ਰਹਿ ਗਈ ਵੀ ਕੀ ਇਹ ਗੱਲ ਦੀ ਸੱਚਾਈ ਕੀ ਸੀ, ਉਹ ਸਾਹਿਬ ਕਿਹੜੇ ਸੀ ਕਿ ਨਹੀਂ ਸੀ। ਉਸ ਤੋਂ ਬਾਅਦ ਜਦੋਂ ਉਹਨੂੰ ਪੁਲਿਸ ਨੇ ਫੜ ਲਿਆ ਸੀ, ਅਦਾਲਤ 'ਚ ਪੇਸ਼ ਕੀਤਾ ਜਾਂਦਾ ਸੀ, ਪੁਲਿਸ ਹਰ ਨਿੱਕੀ ਮੋਟੀ ਗੱਲ ਤੇ ਪ੍ਰੈਸ ਕਾਨਫਰੰਸਾਂ ਕਰਦੀ ਹੈ, ਪਰ ਉਸ ਤੋਂ ਬਾਅਦ ਮੀਡੀਆ ਪੁੱਛ-ਪੁੱਛ ਥੱਕ ਗਿਆ ਪੁਲਿਸ ਅਫਸਰਾਂ ਨੂੰ। ਕੋਈ ਇਸ ਮਹਿਲਾ ਕਾਂਸਟੇਬਲ ਬਾਰੇ, ਇਸ ਮਹਿਲਾ ਪੁਲਿਸ ਵਾਲੀ ਬਾਰੇ ਕੁਝ ਨਹੀਂ ਸੀ ਬੋਲਿਆ, ਨਾ ਕੋਈ ਪ੍ਰੈਸ ਕਾਨਫਰੰਸ ਕੀਤੀ, ਨਾ ਇਹ ਦੱਸਿਆ ਅੱਜ ਤੱਕ ਵੀ ਉਹ ਚਿੱਟਾ ਲੈ ਕੇ ਕਿੱਥੋਂ ਆਉਂਦੀ ਸੀ, ਵੇਚਦੀ ਕਿਹਨੂੰ ਕਿਹਨੂੰ ਸੀ, ਕਿਹੜਾ ਕਿਹੜਾ ਉਹਦੇ ਨਾਲ ਰਲਿਆ ਸੀ, ਕੀ ਕੋਈ ਉੱਪਰਲੇ ਕੋਈ ਅਫਸਰਾਂ ਦੀ ਛੱਤਰ ਛਾਇਆ ਤੇ ਕਿਰਪਾ ਵੀ ਉਹਦੇ ਸਿਰ ਤੇ ਤਾਂ ਨਹੀਂ ਸੀ? ਜਦੋਂ ਕਿ ਇਹ ਸਵਾਲ ਉੱਠਦੇ ਰਹੇ, ਪਰ ਅੱਜ ਤੱਕ ਪੁਲਿਸ ਨੇ ਇਹਦਾ ਖੁਲਾਸਾ ਨਹੀਂ ਕੀਤਾ। ਹੋਰ ਕੋਈ ਫੜਿਆ ਜਾਵੇ, ਪੁਲਿਸ ਪ੍ਰੈਸ ਕਾਨਫਰੰਸ ਕਰਦੀ ਹੈ, ਅਸੀਂ ਤਹਿ ਤੱਕ ਗਏ ਹਾਂ, ਇਹ ਇੱਥੋਂ ਲੈ ਕੇ ਆਉਂਦੇ ਨੇ, ਇੱਥੇ ਵੇਚਦੇ ਨੇ, ਪਰ ਇਹਦੇ ਬਾਰੇ ਕੁਝ ਨਹੀਂ। ਮੈਨੂੰ ਯਾਦ ਹੈ ਇੱਕ ਪੁਲਿਸ ਦੇ ਡੀਐਸਪੀ ਸਾਹਿਬ ਜਦੋਂ ਇਸ ਮਹਿਲਾ ਪੁਲਿਸ ਵਾਲੀ ਇਹਨੂੰ ਅਦਾਲਤ 'ਚ ਪੇਸ਼ ਕਰਕੇ ਬਾਹਰ ਲਿਆ ਰਹੇ ਸੀ, ਪੱਤਰਕਾਰਾਂ ਨੇ ਅੱਗੋਂ ਰੋਕ ਲਏ। ਉਹਨਾਂ ਨੂੰ ਪੁੱਛਿਆ ਵੀ ਇਹਦੇ ਕੋਲੋਂ ਕੀ ਬਰਾਮਦ ਹੋਇਆ ਜਾਂ ਉਹ ਭਾਈ ਸਾਹਿਬ ਕੁਝ ਨਹੀਂ ਬੋਲੇ। ਕਹਿੰਦੇ ਦੇਖੋ ਜੀ, ਅਸੀਂ ਸਾਰਾ ਕੁਝ ਕੋਰਟ 'ਚ ਦੱਸਾਂਗੇ, ਕੋਰਟ 'ਚ ਪੇਸ਼ ਕਰਾਂਗੇ। ਕਮਾਲ ਹੈ, ਬਾਕੀ ਕੇਸਾਂ ਤੇ ਤਾਂ ਤੁਸੀਂ ਸਾਰਾ ਕੁਝ ਮੀਡੀਆ ਸਾਹਮਣੇ ਦੱਸਦੇ ਹੋ, ਆਪੇ ਮੀਡੀਆ ਨੂੰ ਬੁਲਾ ਕੇ ਪ੍ਰੈਸ ਕਾਨਫਰੰਸ ਕਰਦੇ ਹੋ, ਤੇ ਜੇ ਇਸ ਕੇਸ 'ਚ ਕਿਉਂਕਿ ਪੁਲਿਸ ਵਾਲੀ ਆ ਵਿਚਾਲੇ ਤਾਂ ਕੁਝ ਬੋਲੇ ਨਹੀਂ। ਉਸ ਤੋਂ ਬਾਅਦ ਭਾਈ ਉਹ ਜ਼ਮਾਨਤ ਉਹਦੀ ਛੇਤੀ ਹੋ ਗਈ ਸੀ, ਸਾਰਿਆਂ ਨੂੰ ਪਤਾ। ਸਵਾਲ ਉਦੋਂ ਵੀ ਉੱਠੇ ਸੀ ਵੀ ਇੰਨੀ ਛੇਤੀ ਤਾਂ ਜ਼ਮਾਨਤ ਚਿੱਟੇ ਦੇ ਕੇਸ 'ਚ ਹੁੰਦੀ ਨਹੀਂ, ਇਹ ਕਿਵੇਂ ਆ ਗਈ ਬਾਹਰ? ਪਰ ਉਹ ਆ ਗਈ ਅਗਲੀ। ਉਸ ਤੋਂ ਬਾਅਦ ਇੱਕ ਨਿੱਜੀ ਚੈਨਲ ਦੇ ਸਾਡੇ ਪੱਤਰਕਾਰ ਵੀਰ ਮੱਕੜ ਸਾਹਿਬ ਉਹ ਚਲੇ ਗਏ। ਮੱਕੜ ਸਾਹਿਬ ਨੇ ਇਹਦੀ ਐਸੀ ਇੰਟਰਵਿਊ ਕੀਤੀ, ਉਹਨੇ ਐਸੇ ਸਵਾਲ ਪੁੱਛੇ ਵੀ ਤੁਹਾਡੇ ਤੇ ਦੋਸ਼ ਨੇ ਵੀ ਤੁਸੀਂ ਰੋਲੈਕਸ 80-80 ਲੱਖ 80-80 ਹਜ਼ਾਰ ਦੀ ਘੜੀ ਪਾਉਣੇ ਹੋ, ਇੰਨੇ ਲੱਖ ਦਾ ਤੁਸੀਂ ਚਸ਼ਮਾ ਲਾਉਨੇ ਹੋ, ਇੰਨੇ ਲੱਖ ਦੀ ਤੁਸੀਂ ਕੋਠੀ ਪਾਉਨੇ ਹੋ, ਇੰਨਾ ਪੈਸਾ ਤੁਹਾਡੇ ਕੋਲ ਕਿੱਥੋਂ ਆਇਆ? ਤੁਸੀਂ ਤਾਂ ਇੱਕ ਗਰੀਬ ਪਰਿਵਾਰ ਚੋਂ ਸੀ, ਦਲਿਤ ਪਰਿਵਾਰ ਚੋਂ ਸੀਗੇ, ਤੇ ਪੁਲਿਸ ਦੀ ਥੋੜੀ ਜਿਹੀ ਤਨਖਾਹ ਦੇ ਨਾਲ ਇੰਨਾ ਕੁਝ ਕਿਵੇਂ ਬਣ ਗਿਆ? ਐਸੀ ਇੰਟਰਵਿਊ ਕੀਤੀ ਵਿਚਾਰੀ ਦੀ, ਤੀਜੇ ਚੌਥੇ ਦਿਨ ਉਹਨੂੰ ਬਾਦਲ ਪਿੰਡ ਚੋਂ ਈਡੀ ਨੇ ਜਾ ਕੇ ਚੱਕ ਲਿਆ। ਹੁਣ ਈਡੀ ਦੀ ਐਂਟਰੀ ਜਦ ਹੋਈ ਤਾਂ ਕੇਸ ਸਾਰੇ ਖੁੱਲੇ ਵੀ ਜਾਇਦਾਦ ਕਿਵੇਂ ਬਣੀ, ਕਿੱਥੋਂ ਬਣੀ, ਕਿਸ ਤਰ੍ਹਾਂ ਬਣੀ, ਕੋਈ ਕੁਝ ਸਾਹਮਣੇ ਆਇਆ। ਤੇ ਈਡੀ ਦੇ ਕੇਸ ਦੇ ਵਿੱਚੋਂ ਉਹ ਜ਼ਮਾਨਤ ਤੇ ਹੁਣ ਵਿਚਾਰੀ ਅਜੇ ਬਾਹਰ ਆਈ ਸੀ ਤੇ ਨਵਾਂ ਪਟਾਕਾ ਪੈ ਗਿਆ। ਨਵੇਂ ਪਟਾਕੇ ਨੇ ਫੇਰ ਚਰਚਾ ਛੇੜਤੀ ਹੈ। ਹੁਣ ਉਹ ਜਿਹੜੀ ਔਰਤ ਹੈ ਉਹ ਰੌਲਾ ਪਾ ਰਹੀ ਹੈ, ਉਹ ਕਹਿੰਦੀ ਮੈਂ ਤਾਂ ਇਹਨਾਂ ਤੇ ਕੇਸ ਦਰਜ ਕਰਾਉਂਗੀ। ਉਹ ਔਰਤ ਜਿਹੜੀ ਕਹਿ ਰਹੀ ਹੈ ਕਿ ਮੇਰੇ ਘਰ ਵਾਲੇ ਨੇ ਮੇਰੇ ਨਾਲ ਤਲਾਕ ਲਏ ਬਿਨਾਂ ਇਹਦੇ ਨਾਲ ਵਿਆਹ ਕਰਾ ਲਿਆ, ਉਹ ਕਹਿੰਦੀ ਮੈਂ ਤਾਂ ਦੋਨਾਂ ਨੂੰ ਅੰਦਰ ਕਰਾਉਂਗੀ। ਉਹ ਕਹਿੰਦੀ ਲਿਵ ਇਨ ਰਿਲੇਸ਼ਨਸ਼ਿਪ 'ਚ ਰਹੀ ਜਾਂਦੇ ਰਹੀ ਜਾਂਦੇ, ਪਰ ਵਿਆਹ ਕਰਾ ਲਿਆ ਤੇ ਹੁਣ ਮੈਂ ਤਾਂ ਇੱਥੇ ਬੈਠੂੰਗੀ ਆ ਪੁਲਿਸ ਆਫਿਸ ਦੇ ਸਾਹਮਣੇ ਬੱਚੇ ਲੈ ਕੇ, ਤੇ ਜਦੋਂ ਤੱਕ ਪਰਚਾ ਨਹੀਂ ਹੁੰਦਾ ਮੈਂ ਉੱਠਣਾ ਨਹੀਂਗਾ। ਹੁਣ ਪੰਗਾ ਪੁੱਠਾ ਪੈ ਗਿਆ। ਪਰ ਇੱਥੇ ਦੋ ਤਿੰਨ ਟਿੱਪਣੀਆਂ ਜੇ ਕਰਨੀਆਂ ਹੋਣ ਤਾਂ ਪਹਿਲੀ ਟਿੱਪਣੀ ਤਾਂ ਪਿਆਰਿਓ ਇਹ ਬਣਦੀ ਹੈ ਵੀ ਹੈਰਾਨਗੀ ਦੀ ਗੱਲ ਇਹ ਆ ਵੀ ਬੰਦੇ ਇੰਨੇ ਵੀ ਬੋਲਡ ਹੁੰਦੇ ਨੇ, ਇੱਕ ਕਾਂਡ ਫਿਰ ਦੂਜਾ ਕਾਂਡ ਫਿਰ ਤੀਜਾ, ਥੋੜਾ ਥੋੜਾ ਵਕਫਾ ਤਾਂ ਪੈ ਜਾਣ ਦਿੰਦੇ। ਹੁਣ ਉਹ ਬੰਦਾ ਕੌਣ ਹੈ? ਉਹ ਬੰਦਾ ਉਹ ਆ ਜਿਹੜਾ ਜਦੋਂ ਅਦਾਲਤ ਦੇ ਵਿੱਚ ਇੱਕ ਵਾਰੀ ਇਹਨੂੰ ਪੇਸ਼ ਕਰਨ ਲਈ ਲੈ ਕੇ ਆਏ ਸੀ ਤਾਂ ਉਹ ਇੱਕ ਮੁੰਡਾ ਉੱਥੇ ਆ ਗਿਆ ਸੀ, ਬਲਵਿੰਦਰ ਸਿੰਘ ਉਹਦਾ ਨਾਂ ਦੱਸਿਆ ਜਾਂਦਾ ਸੀ, ਸ਼ਾਇਦ ਸੋਨੂ, ਬਲਵਿੰਦਰ ਸਿੰਘ ਸੋਨੂ। ਉਹਦੇ ਨਾਲ ਰੌਲਾ ਪੈ ਗਿਆ ਸੀਗਾ ਕਿਉਂਕਿ ਉਹੀ ਔਰਤ ਪਿੱਛੇ ਆ ਗਈ ਸੀ। ਉਹ ਕਹਿੰਦੀ ਤੂੰ ਅਦਾਲਤ 'ਚ ਕੀ ਲੈਣ ਆਇਆ? ਉਹ ਕਹਿੰਦਾ ਜਦੋਂ ਮੈਂ ਤੇਰੇ ਨਾਲ ਰਹਿੰਦਾ ਨਹੀਂ ਤੂੰ ਕਿਉਂ ਆਈ ਐ? ਉਹ ਕਹਿੰਦੀ ਪਰ ਤੂੰ ਮੇਰੇ ਨਾਲ ਵਿਆਹ ਕਰਾਇਆ ਸੀ। ਉਹ ਕਹਿੰਦਾ ਜਦੋਂ ਤੇਰੀ ਮੇਰੇ ਨਾਲ ਬਣਦੀ ਨਹੀਂ, ਅਲੱਗ-ਅਲੱਗ ਆ। ਉੱਥੇ ਥੱਪੜੋ ਥੱਪੜੀ ਹੋਏ ਸੀ, ਤਾਂ ਉਦੋਂ ਵੀ ਕਾਫੀ ਖਿਲਾਰਾ ਪਿਆ ਸੀ। ਉਸ ਤੋਂ ਬਾਅਦ ਹੁਣ ਦੋ ਤਿੰਨ ਜਿਹੜੀਆਂ ਟਿੱਪਣੀਆਂ ਨੇ, ਦੇਖੋ ਲੀਗਲ ਤੌਰ ਤੇ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਕੋਈ ਰਹਿ ਸਕਦਾ, ਪਰ ਮੈਨੂੰ ਲੱਗਦਾ ਹੈ ਜੇ ਇਹਨਾਂ ਨੂੰ ਥੋੜੀ ਬਹੁਤੀ ਵੱਧ ਅਕਲ ਹੁੰਦੀ ਤਾਂ ਆਹ ਜਿਹੜਾ ਵਿਆਹ ਕਰਾ ਕੇ ਇਹ ਵਾਲਾ ਜੇ ਕੰਮ ਇਹ ਨਾ ਵੀ ਕਰਦੇ ਤੇ ਇਹਨਾਂ ਦਾ ਸਰ ਸਕਦਾ ਸੀਗਾ। ਮੈਨੂੰ ਲੱਗਦਾ ਅਗਾਂਹ ਉਹਨਾਂ ਦੀ ਨਿੱਜੀ ਜ਼ਿੰਦਗੀ ਆ, ਉਹ ਜਾਣਨ, ਉਹਨਾਂ ਦਾ ਮਾਮਲਾ ਜਾਣੇ, ਪਰ ਦੂਰਦਰਸ਼ਤਾ ਤੋਂ ਕੰਮ ਲੈਣਾ ਚਾਹੀਦਾ ਸੀ ਤੇ ਦੂਰਦਰਸ਼ਤਾ ਆਮ ਬੰਦੇ 'ਚ ਹੁੰਦੀ ਨਹੀਂ। ਦੂਜੀ ਗੱਲ, ਸਵਾਲ ਇਹ ਹੈ, ਸਾਰੇ ਕੇਸ ਦੇ ਵਿੱਚ ਮੁੱਢਲਾ ਸਵਾਲ ਸਭ ਤੋਂ ਅਹਿਮ ਹੈ ਕਿ ਪੁਲਿਸ ਵਾਲੀ ਚਿੱਟੇ ਸਮੇਤ ਪੁਲਿਸ ਨੇ ਫੜੀ, ਪੁਲਿਸ ਨੇ ਉਹਦੇ ਅਗਲੇ ਪਿਛਲੇ ਲਿੰਕ ਕਿਉਂ ਨਹੀਂ ਪਤਾ ਕੀਤੇ? ਉਹ ਅੱਜ ਤੱਕ ਇਹ ਕਹਿ ਰਹੀ ਹੈ ਵੀ ਮੇਰੇ ਤੇ ਐਲੀਗੇਸ਼ਨ ਝੂਠੇ ਨੇ, ਮੇਰੇ ਤੇ ਬਿਲਕੁਲ ਝੂਠੇ ਇਲਜ਼ਾਮ ਨੇ, ਮੈਂ ਤਾਂ ਅਜਿਹਾ ਕੁਝ ਕੀਤਾ ਹੀ ਨਹੀਂ, ਪਰ ਪੁਲਿਸ ਦੋਸ਼ ਲਾ ਰਹੀ ਹੈ। ਤੇ ਕੀ ਫਿਰ ਸੱਚਮੁੱਚ ਪੁਲਿਸ ਨੇ ਝੂਠੇ ਇਲਜ਼ਾਮ ਲਾਏ ਸੀ? ਪੁਲਿਸ ਨੇ ਆਪਣੀ ਹੀ ਪੁਲਿਸ ਵਾਲੀ ਤੇ ਝੂਠੇ ਇਲਜ਼ਾਮ ਕਿਉਂ ਲਾਉਣੇ ਸੀ? ਸਵਾਲ ਇਹ ਵੀ ਹੈ। ਜੋ ਸਵਾਲ ਦੂਜੇ ਵੀ ਨੇ, ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਪੁਲਿਸ ਨੇ ਤਾਂ ਸਗੋਂ ਬਚਾਉਣ ਦੀ ਕੋਸ਼ਿਸ਼ ਕੀਤੀ, ਫੜੀ ਗਈ, ਫਿਰ ਉਹਨੂੰ ਬਹੁਤ ਤਰੀਕਿਆਂ ਨਾਲ ਬਚਾਉਣ ਦੀ ਕੋਸ਼ਿਸ਼ ਕੀਤੀ। ਪਰ ਪੁਲਿਸ ਦੇ ਉੱਪਰ ਮੇਰਾ ਸਵਾਲ ਇਹ ਆ ਕਿ ਜੇਕਰ ਸੱਚਮੁੱਚ ਤੁਸੀਂ ਸੱਚੀ ਮੁੱਚੀ ਉਹਨੂੰ ਚਿੱਟੇ ਸਮੇਤ ਫੜਿਆ ਸੀ ਤਾਂ ਕੀ ਅੱਜ ਤੱਕ ਇਹ ਪਤਾ ਲਾਇਆ ਵੀ ਚਿੱਟਾ ਲੈ ਕੇ ਕਿਹਦੇ ਤੋਂ ਆਉਂਦੀ ਸੀ ਤੇ ਅੱਗੇ ਸਪਲਾਈ ਕਿਹਨੂੰ ਕਰਦੀ ਸੀ? ਜੇ ਅੱਜ ਤੱਕ ਪੁਲਿਸ ਇਹ ਲਿੰਕ ਪਤਾ ਨਹੀਂ ਕਰ ਸਕੀ ਤਾਂ ਫਿਰ ਪੁਲਿਸ ਦੀ ਤਫਤੀਸ਼ ਕੀ ਹੈ? ਜੇ ਪੁਲਿਸ ਚਾਹੇ ਕਿ ਅਸੀਂ ਚਿੱਟੇ ਵਾਲਿਆਂ ਨੂੰ ਫੜਨਾ ਹੈ, ਵੱਡੇ ਮਗਰਮੱਛਾਂ ਨੂੰ ਫੜਨਾ, ਤਾਂ ਜਿਹੜੇ ਥੋੜਾ ਥੋੜਾ ਚਿੱਟਾ ਲੈ ਕੇ ਗਾਂਹ ਲੈ ਕੇ ਜਾਂਦੇ ਨੇ, ਪੁਲਿਸ ਉਹਨਾਂ ਤੋਂ ਇਹ ਪੁੱਛ ਸਕਦੀ ਹੈ ਵੀ ਲਿਆਂਦਾ ਕਿੱਥੋਂ ਸੀ, ਤੇ ਜਿਹਦੇ ਤੋਂ ਉਹਨੇ ਲਿਆਂਦਾ ਫਿਰ ਪੁਲਿਸ ਉਹਦੀ ਪੈੜ ਦੱਬ ਸਕਦੀ ਹੈ, ਉਹਨੂੰ ਦਬੋਚ ਸਕਦੀ ਹੈ, ਤੇ ਉਹਨੂੰ ਦਬੋਚ ਕੇ ਤੂੰ ਕਿੱਥੋਂ ਲਿਆਂਦਾ, ਪੁਲਿਸ ਅਗਲੇ ਦੀ ਪੈੜ ਦਬੋਚ ਸਕਦੀ ਹੈ। ਤੇ ਇਸੇ ਤਰ੍ਹਾਂ ਪੁਲਿਸ ਇੱਕ ਚੇਨ, ਇੱਕ ਕੜੀ ਪੂਰੀ ਤਰ੍ਹਾਂ ਨਖੇੜ ਸਕਦੀ ਹੈ। ਪਰ ਬਿੱਲੀ ਦੇ ਗਲ ਟੱਲੀ ਬੰਨੇ ਕਿਹੜਾ, ਸਵਾਲ ਇਹ ਹੈ।
ਪੁਲਿਸ ਦੀ ਨੀਅਤ ਤੇ ਨੀਤੀ 'ਚ ਪ੍ਰੋਬਲਮ ਹੈ। ਮੰਨ ਲਓ ਇੱਕ ਚਿੱਟਾ ਲਾਉਣ ਵਾਲਾ ਮੁੰਡੇ ਤੋਂ, ਇੱਥੇ ਪਿੰਡਾਂ 'ਚ ਹਜ਼ਾਰਾਂ ਲੱਖਾਂ ਮੁੰਡੇ ਚਿੱਟਾ ਲਾਉਣ ਲਾਤੇ ਨੇ, ਉਹਨਾਂ 'ਚੋਂ ਇਹ ਪੁੱਛਿਆ ਜਾ ਸਕਦਾ ਨਾ, ਪੁਲਿਸ ਪੁੱਛ ਸਕਦੀ ਉਹਨਾਂ ਤੋਂ ਵੀ ਪੁੱਤ ਤੈਨੂੰ ਨਹੀਂ ਕੁਛ ਕਹਿੰਦੇ ਤੇ ਤੂੰ ਦੱਸ ਵੀ ਤੂੰ ਲਿਆਉਣਾ ਕਿੱਥੋਂ ਹੈ। ਤੇ ਮੰਨ ਲਓ ਉਹ ਬਹੁਤ ਸਾਰੇ ਮੁੰਡੇ ਨੇ ਜਿਹੜੇ ਦੱਸ ਦੇਣਗੇ ਵੀ ਮੈਂ ਤਾਂ ਬਈ ਫਲਾਣੇ ਤੋਂ ਲੈ ਕੇ ਆਉਣਾ। ਫਿਰ ਪੁਲਿਸ ਉਹਨੂੰ ਫੜ ਸਕਦੀ ਹੈ ਵੀ ਦੱਸ ਤੂੰ ਕਿੱਥੋਂ ਲੈ ਕੇ ਆਉਣਾ, ਤੇ ਉਹਦੇ ਰਾਹੀਂ ਫਿਰ ਉਹ ਤੋਂ ਅਗਲਾ, ਤੇ ਪੂਰੀ ਕੜੀ ਚਕਨਾ ਚੂਰ ਕੀਤੀ ਜਾ ਸਕਦੀ ਹੈ। ਪਰ ਹੁਣ ਕਹਿਣਗੇ ਤੂੰ ਬਾਹਲਾ ਸਿਆਣਾ, ਪੁਲਿਸ ਕਮਲੀ ਆ। ਨਹੀਂ ਨਹੀਂ, ਪੁਲਿਸ ਬਹੁਤ ਸਿਆਣੀ ਆ, ਅਸੀਂ ਕਿੱਥੇ, ਅਸੀਂ ਤਾਂ ਸਿੱਧੜ ਜੇ ਕਮਲੇ ਜੇ ਬੰਦੇ ਆ। ਪਰ ਕੀ ਪੁਲਿਸ ਇੰਜ ਨਹੀਂ ਕਰ ਸਕਦੀ? ਸਵਾਲ ਇਹ ਆ, ਕਰ ਸਕਦੀ ਹੈ, ਫਿਰ ਕਰਦੀ ਕਿਉਂ ਨਹੀਂ? ਕਿਉਂਕਿ ਪੁਲਿਸ ਬਾਹਲੀ ਸਿਆਣੀ ਹੈ। ਤੇ ਪੁਲਿਸ ਬਾਹਲੀ ਸਿਆਣੀ ਕਿਉਂ ਆ? ਕਿਉਂਕਿ ਉਹਨਾਂ ਨੇ ਘਰ ਚਲਾਉਣੇ ਨੇ। ਤੇ ਘਰ ਕਿਵੇਂ ਚਲਾਉਣੇ ਨੇ? ਪੁਲਿਸ ਤੇ ਰੋਜ਼ ਦੋਸ਼ ਲੱਗਦੇ ਨੇ। ਪੁਲਿਸ ਵਾਲੇ ਮੁੰਡੇ ਨੂੰ ਜਦੋਂ ਰਿਸ਼ਤਾ ਕਰਨਾ ਹੁੰਦਾ ਨਾ, ਤੇ ਕਈ ਕੇਸਾਂ 'ਚ ਇਹ ਚਰਚਾ ਕਈ ਵਾਰੀ ਚੱਲਦੀ ਆ ਵੀ ਇਹ ਪੁੱਛਿਆ ਜਾਂਦਾ ਵੀ ਤਨਖਾਹ ਛੱਡੋ, ਉੱਤੋਂ ਕਿੰਨੇ ਕਮਾਉਂਦਾ ਹੈ। ਸਵਾਲ ਇਸ ਗੱਲ ਦਾ। ਜਿਹੜੇ ਇਮਾਨਦਾਰ ਪੁਲਿਸ ਵਾਲੇ ਨੇ ਪੁਲਿਸ ਡਿਪਾਰਟਮੈਂਟ ਦੇ ਵਿੱਚ, ਜਿਹੜੇ ਕਈ ਸੱਚੇ ਸੁੱਚੇ ਚੰਗੇ ਬੰਦੇ ਨੇ, ਉਹਨਾਂ ਨੂੰ ਵੀ ਬਹੁਤ ਤਕਲੀਫ ਹੁੰਦੀ ਆ, ਬਹੁਤ ਗੁੱਸਾ ਚੜ੍ਹਦਾ ਜਦੋਂ ਗਲਤ ਬੰਦੇ ਐਦਾਂ ਦੀਆਂ ਚੀਜ਼ਾਂ ਕਰਦੇ ਨੇ, ਜਿਹੜਾ ਕੰਮ ਆ ਆਪਣਾ ਉਹ ਛੱਡ ਦਿੰਦੇ ਨੇ। ਹੁਣ ਇਹ ਸਾਰੇ ਕੁਛ ਦੇ ਉੱਪਰ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਦੂਜੇ ਪਾਸੇ ਪੰਜਾਬ ਪੁਲਿਸ ਇਹ ਦਾਅਵਾ ਕਰਦੀ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ, ਤੇ ਪੁਲਿਸ ਇਹ ਕਹਿੰਦੀ ਆ ਵੀ ਯੁੱਧ ਨਸ਼ਿਆਂ ਵਿਰੁੱਧ ਦੇ ਰਾਹੀਂ ਅਸੀਂ ਨਸ਼ਿਆਂ ਦੇ ਉੱਪਰ ਬੜੀ ਵੱਡੀ ਠੱਲ ਪਾਤੀ ਆ, ਰੋਕ ਲਾਤੀ ਆ। ਪਰ ਦੂਜੇ ਪਾਸੇ ਜਿਹੜੀਆਂ ਖਬਰਾਂ ਆਉਂਦੀਆਂ ਨੇ, ਉਹ ਪੁਲਿਸ ਦੇ ਦਾਅਵਿਆਂ ਦੀ ਪੋਲ ਖੋਲ੍ਹਦੀਆਂ ਨੇ। ਖਬਰਾਂ ਇਹ ਆਉਂਦੀਆਂ ਨੇ ਕਿ ਚਿੱਟੇ ਦੀ ਓਵਰਡੋਜ਼ ਦੇ ਨਾਲ ਹੋਈ ਮੌਤ। ਹੁਣ ਓਵਰਡੋਜ਼ ਮਤਲਬ ਜਿੰਨਾ ਚਾਹੀਦਾ ਉਦੋਂ ਵੱਧ ਨਸ਼ਾ ਜਦੋਂ ਕੋਈ ਲੈ ਲਵੇ, ਉਹ ਓਵਰਡੋਜ਼ ਹੈ। ਅੱਛਾ, ਇਹ ਓਵਰਡੋਜ਼ ਚਿੱਟਾ ਲਾਉਣ ਵਾਲਿਆਂ ਕੋਲ ਕਿੱਥੋਂ ਪਹੁੰਚ ਰਹੀ ਹੈ, ਕਿਵੇਂ ਪਹੁੰਚ ਰਹੀ ਹੈ? ਜੇ ਚਿੱਟੇ ਤੇ ਰੋਕ ਲੱਗ ਚੁੱਕੀ ਹੈ, ਠੱਲ ਪੈ ਚੁੱਕੀ ਹੈ, ਫਿਰ ਓਵਰਡੋਜ਼ ਪਿੰਡਾਂ ਤੱਕ ਕਿਵੇਂ ਜਾ ਰਹੀ ਹੈ? ਇਹ ਵੱਡਾ ਸਵਾਲ ਹੈ ਪਿਆਰਿਓ। ਹੁਣ ਤੁਸੀਂ ਦੱਸੋ ਕਿ ਚਿੱਟਾ ਰੁਕ ਗਿਆ? ਤੁਹਾਡੇ ਮੁਹੱਲੇ, ਗਲੀ, ਪਿੰਡ 'ਚ ਬਿਲਕੁਲ ਬੰਦ ਹੈ? ਉਹ ਭਾਈ, ਬਠਿੰਡਾ ਦੇ ਪਿੰਡ ਮੌੜ ਕਲਾਂ ਦੇ ਲੋਕਾਂ ਨੇ ਕੰਧਾਂ ਤੇ ਲਿਖਤਾ ਵੀ ਸਾਡੇ ਪਿੰਡ ਚਿੱਟਾ ਇੱਧਰ ਵੀ ਵਿਕਦਾ ਹੈ, ਇੱਧਰ ਵੀ ਵਿਕਦਾ ਹੈ। ਪੰਜਾਬ ਸਰਕਾਰ ਤੋਂ ਚੁੱਪ ਕਰ ਗਈ, ਛਾਈਆਂ ਮਾਈਆਂ ਹੋ ਗਈ। ਫਿਰ ਹਾਈ ਕੋਰਟ ਨੇ, ਉੱਚ ਅਦਾਲਤ ਨੇ ਸੂਓ ਮੋਟੋ ਨੋਟਿਸ ਲਿਆ। ਸੂਓ ਮੋਟੋ ਨੋਟਿਸ ਮਤਲਬ ਜਦੋਂ ਆਪਣੇ ਆਪ ਅਦਾਲਤ ਕੋਈ ਨੋਟਿਸ ਲੈਂਦੀ ਆ ਬਿਨਾਂ ਕਿਸੇ ਦੀ ਸ਼ਿਕਾਇਤ ਕੀਤਿਆਂ, ਉਹ ਸੂਓ ਮੋਟੋ ਨੋਟਿਸ ਹੁੰਦਾ। ਤਾਂ ਸੂਓ ਮੋਟੋ ਨੋਟਿਸ 'ਚ ਹਾਈ ਕੋਰਟ ਨੇ ਖਿੱਚ ਲਿਆ ਪੰਜਾਬ ਸਰਕਾਰ ਵੀ ਆਹ ਦੱਸੋ, ਤੁਹਾਡੇ ਰਾਜ 'ਚ, ਪੰਜਾਬ 'ਚ, ਪਿੰਡਾਂ 'ਚ ਸ਼ਰੇਆਮ ਲਿਖਿਆ ਜਾ ਰਿਹਾ ਤੇ ਤੁਸੀਂ ਕੀ ਕਰ ਰਹੇ ਹੋ?
ਮੈਨੂੰ ਤਾਂ ਇਹ ਲੱਗਦਾ ਜਿਹੜੇ ਜਿਹੜੇ ਪਿੰਡ 'ਚ ਇਹ ਚਿੱਟਾ ਚੱਲੀ ਜਾਂਦਾ, ਉੱਥੋਂ ਦੇ ਸਾਰੇ ਪਿੰਡਾਂ ਦੇ ਲੋਕਾਂ ਨੂੰ ਲਿਖ ਕੇ ਲਾ ਦੇਣਾ ਚਾਹੀਦਾ ਕੰਧਾਂ ਤੇ ਵੀ ਸਾਡੇ ਪਿੰਡ ਵਿਕਦਾ। ਹੁਣ ਹਿਮਾਚਲ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਵੀ ਜਿਹੜਾ ਚਿੱਟਾ ਫੜਾਏਗਾ, ਜੇ 1 ਗ੍ਰਾਮ ਫੜਾਓ ਤੇ 10,000 ਇਨਾਮ, ਜੇ 1 ਕਿਲੋ ਫੜਾਓ ਤੇ 5 ਲੱਖ ਇਨਾਮ, 5 ਕਿਲੋ ਫੜਾਓ ਤੇ 10 ਲੱਖ ਇਨਾਮ।